ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਸਰਾਵਾਂ। ਸਰਾਵੇਂ ਪਿੰਡ ਦੇ ਵਿੱਚ ਮੌਜੂਦ ਆ ਇਸ ਟਾਈਮ ਤੇ। ਸਰਾਵਾਂ ਪਿੰਡ ਦੇ ਵਿੱਚ ਲੋਹਾਰ ਭਰਾਵਾਂ ਦੇ ਕੋਲੇ ਆ ਮਿੱਤਰੋ, ਸੁਖੇ ਲੋਹਾਰ ਹੋਣਾਂ ਦੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਇਹਨਾਂ ਭਰਾਵਾਂ ਦਾ ਘਰ ਜਿਹੜਾ ਸਰਾਵਾਂ ਪਿੰਡ ਦੇ ਵਿੱਚ ਰਹਿਣ ਵਸੇਰਾ ਵਾ ਮਿੱਤਰੋ, ਤੇ ਸਰਾਵਾਂ ਪਿੰਡ ਕੋਟਕਪੂਰੇ ਸ਼ਹਿਰ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਹੁਣਿਆਂ ਦੇ ਕੋਲੇ ਇੱਕ ਝੋਟੀ ਵਿਕਾਊ ਆ ਮਿੱਤਰੋ। ਚਾਹੇ ਤਾਂ ਇਹਨੂੰ ਨੀਲੀ ਰਾਵੀ ਕਹਿ ਲਿਓ, ਚਾਹੇ ਕਹਿ ਲਿਓ ਪੰਜ ਕਲਿਆਣੀ, ਪਰ ਇੱਕ ਗੱਲ ਦੱਸ ਦਿਆਂ, ਘਰੇ ਖੜੀ ਅਮਰੀਕਨ ਗਾਈਆਂ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਇਹ ਗਾਵਾਂ ਵਰਗੀ ਆ। ਇਹ ਗੱਲ ਦੇ ਨਾਲ ਕਹਿਣਾ ਕਿਉਂਕਿ ਤੁਸੀਂ ਇਹ ਇਲਾਕੇ ਦੇ ਬਹੁਤ ਦੀਵਾਨੇ ਹੁੰਦੇ ਆ। ਕਈ ਭਰਾ ਡੱਬੀ ਝੋਟੀ ਪੱਬਾ ਭਾਰ ਹੋਏ ਹੁੰਦੇ ਆ ਖਰੀਦਣ ਨੂੰ, ਪਰ ਮਿਲਦੀ ਨਹੀਂ ਛੇਤੀ। ਇਹ ਗੱਲ ਸੱਚੀ ਆ ਮਿੱਤਰੋ, ਕਿਉਂਕਿ ਇਹ ਅੰਗ ਇਹ ਆਰ ਬਹੁਤ ਛੇਤੀ ਨਹੀਂ ਮਿਲਦਾ। ਅੱਜ ਤੁਹਾਨੂੰ ਇੱਕ ਝੋਟੀ ਵਿਖਾਉਣੀ ਆ, ਇੱਕ ਕੱਟਾ ਵਿਖਾਵਾਂਗੇ। ਝੋਟੀ ਜਿਹੜੀ ਵਿਖਾਵਾਂਗੇ ਮਿੱਤਰੋ, ਉਹਦਾ ਰੇਟ ਮੁੱਲ ਵੀਡੀਓ ਦੇ ਵਿੱਚ ਦੇਣ ਲੈਣ ਵਾਲਾ ਨੇੜੇ ਤੇੜੇ ਹੋਊਗਾ। ਸਾਰੀ ਗੱਲਬਾਤ ਕਰਾਂਗੇ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ। ਆਓ ਮਿਲਦੇ ਆ ਬਾਈ ਸੁੱਖੇ ਨੂੰ। ਸਤਿ ਸ਼੍ਰੀ ਅਕਾਲ ਸੁੱਖੇ ਬਾਈ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਬਾਈ?
ਠੀਕ ਹੈ ਬਾਈ, ਠੀਕ ਹੈ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਚਲੋ ਸ਼ੁਕਰ। ਅੱਛਾ, ਪਹਿਲਾਂ ਵਾਲੀ ਪੂਰੀ ਝੋਟੀ ਹੋ ਗਈ ਸੇਲ ਫਿਰ?
ਹਾਂ, ਹੋ ਗਈ।
ਕੱਟੀ ਵੀ ਨਾਲ ਹੀ?
ਕੱਟੀ ਵੀ ਨਾਲ।
ਜੋੜਾ ਇੱਕੋ ਘਰ ਹੀ ਲੈ?
ਜੋੜਾ ਇੱਕੋ ਘਰੇ ਲੈ।
ਠੀਕ ਹੈ, ਪਾਰਟੀ ਦੇ ਕੇ ਨਹੀਂ ਗਿਆ ਜਾਂਦੇ ਮੈਨੂੰ ਹੈ।
ਕੋਈ ਨਾ, ਪਾਰਟੀ ਤਾਂ ਤੂੰ ਭਰਾਵਾਂ ਤੋਂ ਚੰਗੀ ਹੈ।
ਹਾਂ, ਸਹੀ ਗੱਲ ਆ ਵੀਰੇ। ਅੱਛਾ ਸੁੱਖੇ ਬਾਈ, ਕੰਮ ਕਾਰ ਚੱਲਦਾ ਰਹੇ।
ਹਾਂ, ਬਾ ਰੋਟੀ ਬਣਦੀ ਹੋਵੇ।
ਹਾਂ ਬਸ। ਅੱਛਾ ਸੁੱਖੇ ਬਾਈ, ਅੱਜ ਆਪਾਂ ਇੱਕ ਵੇਚਣੀ ਆ ਮੈਂ ਹਨਾ?
ਹਾਂਜੀ।
ਤੇ ਇੱਕ ਵੇਚਣਾ ਕੱਟਾ।
ਕੱਟਾ।
ਮੈਂ ਫਿਰ ਘਰ ਦੀ ਆ।
ਇਹ ਲਈ ਸੀਗੀ, ਗੱਬਣ ਸੀ, ਕੱਟਾ ਮਗਰ ਹੀ ਆਇਆ ਸੀਗਾ।
ਠੀਕ ਆ ਵੀਰੇ, ਇਹ ਦੋਵੇਂ ਚੀਜ਼ਾਂ ਇਕੱਠੀਆਂ?
ਹਾਂ, ਦੋਨੇ ਚੀਜ਼ਾਂ ਇਕੱਠੀਆਂ ਹੀ ਸੀਗੀਆਂ। ਮੈਂ ਕਿਹਾ ਬੱਚੇ ਹੀ ਕੱਟਾ ਤਿਆਰ ਹੋ ਹਾਂ, ਨਾਲ ਹੀ ਦੇ ਦਿਆਂਗੇ ਕੱਟਾ।
ਨਾਲ ਹੀ ਹੁਣ ਕੱਟਾ ਦੇ। ਠੀਕ ਹੈ। ਅੱਛਾ ਸੁੱਖੇ ਬਾਈ, ਜਿਹੜੀ ਝੋਟੀ ਹੈ ਇਹ ਕਿੰਨਾ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂਗੀ, ਪਹਿਲੇ ਸੂਏ ਦਾ ਕੱਟਾ ਹੈ।
ਠੀਕ ਹੈ ਵੀਰੇ, ਪਹਿਲੇ ਸੂਏ ਤੂੰ ਕਿੰਨੇ ਮਹੀਨੇ ਦੀ ਗੱਭਣ ਦੇ ਆਇਆ ਸੀ?
ਇਹ ਸੱਤਾਂ ਦੀ ਲਈ ਸੀਗੀ।
ਦੁੱਧ ਦਾ
ਦੁੱਧ ਥੋੜਾ ਥੋੜਾ ਇੱਕ ਟਾਈਮ ਹੀ ਮਿਲਦੀ ਸੀਗੀ।
ਇੱਕ ਟਾਈਮ ਚੋਣ ਚੋਣ ਥਣ ਅੱਛਾ, ਜਿਹੜੀ ਨਾਲ ਸਾਖ ਸੀਗੀ ਉਹ ਤਾਂ ਨਹੀਂ ਚੱਲਦੀ?
ਥਣਾਂ ਦੀ ਓਕੇ। ਇਹ ਨਹੀਂ ਚੱਲਦੀ, ਇਹ ਸੀ ਆਪ ਟਰਾਈ ਕੀਤੀ ਵੀ, ਇਹ ਨਹੀਂ ਚੱਲਦੀ।
ਬਸ ਠੀਕ ਹੈ, ਓਕੇ ਬਾਈ। ਅੱਛਾ ਸੁੱਖੇ ਬਾਈ, ਝੋਟੀ ਪਤਲੀ ਬਹੁਤ ਆ ਹਨਾ? ਜਿਵੇਂ ਵੇਖ ਗਰਮ ਵਾਲੀ ਦੇ ਸਹਿਣਸ਼ੀਲਤਾ ਜਿਹੜੀ ਹੈ ਦੁੱਧ ਵਾਲੀ ਹੈ, ਜਿਹੜੀ ਝੋਟੀ ਘਰ ਮੰਨ ਲਾ ਗਰਮੀ ਬਣਾਉਂਦੀ ਹੈ।
ਹਾਂ, ਗਰਮੀ ਬਣਾਉਂਦੀ ਹੈ ਥੋੜ੍ਹੀ।
ਉਹ
ਦਿੱਕਤ ਛਾਂ ਛੂੰ ਦੀ ਸੀਗੀ ਮਾੜਾ ਜਿਹਾ ਬਸ।
ਹਾਂ, ਤੇ ਬਾਕੀ ਵੀ ਚਵਾਈ ਚੁਈ ਪੋਲੀ ਜਾਵਾ?
ਚਵਾਈ ਦੀ ਪੋਲੀ ਹੈ ਬਾਈ।
ਚਾਰੇ ਥਾਣੀ ਗੁਲਾਬੀ ਆ ਹਨਾ?
ਚਾਰ ਹੀ ਸਨ ਗੁਲਾਬੀ ਹੈ।
ਹੂੰ, ਠੀਕ ਆ ਬਈ। ਲੈ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ ਕਰਮ ਵਾਲੀ ਨੂੰ, ਲੇਵੇ ਲੂਵੇ ਵਾਲੇ ਪੱਖ ਤੋਂ ਵੀ ਚੰਗੀ ਆ ਹਨਾ? ਦਿਨ ਕਿੰਨੀ ਤਰੀਕ ਨੂੰ ਪੂਰੇ ਆਂਦੇ
ਹਾਂ, ਸਾਰੀ ਚੰਗੀ ਹੈ। ਦਿਨ ਬਾਈ ਇਹ ਅੱਜ ਦਸ ਤਰੀਕ ਹੈ, ਹਫਤੇ ਕੁ ਨੂੰ ਤਿਆਰ ਹੈ ਸਮਝ ਲੈ।
ਹਾਂ, ਮੰਨ ਲਾ ਪੰਦਰਾਂ ਸੋਲਾਂ ਤਰੀਕ ਤੀਕ ਦਿਨ।
ਹਾਂ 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 ਹਾਂਜੀ ਹਾਂਜੀ।
ਕਹਿਣ ਤੋਂ ਭਾਵੇਂ ਇਹ ਯਾਰ ਹਫਤੇ ਦੀ ਕੱਚੀ ਰੱਖ ਲਈਏ, ਦੋ ਦਿਨ ਵੱਧ ਵੀ ਜਾ ਸਕਦੀ,
ਹਾਂ, ਘੱਟ ਵੀ ਲੈ ਸਕਦੀ ਹੈ।
ਦੁੱਧ ਕਿੰਨਾ ਦੇ ਦੂਗੀ ਸੁੱਖੇ ਬਈ?
ਤੁਹਾਨੂੰ ਪਹਿਲਾਂ ਬਾਈ ਇਹਨੇ ਪਹਿਲੇ ਸੂਏ ਦਾ ਤੇਰਾਂ ਕਿਲੋ ਕੱਢਿਆ ਸੀਗਾ, ਐਤਕੀ ਦਾ ਵੀ ਪੰਦਰਾਂ ਦੇ ਨੇੜੇ ਤੇੜ ਜਾਊ।
ਹਾਂ, ਚੱਲ ਤੇ ਤੇਰਾਂ ਚੌਦਾਂ ਪੰਦਰਾਂ ਦਾ ਦਊਗੀ ਦਊਗੀ, ਕੋਈ ਝੋਟੀ ਥੱਲੋਂ ਬਣਨੀ ਬਹੁਤ ਆ, ਹਜੇ ਤਾਂ ਕੱਚੀ ਕੱਚੀ ਆ, ਪੂਰਾ ਬੜਾ ਬਹੁਤ ਚੰਗਾ ਨਾ।
ਹਾਂ, ਬਸ, ਬਸ, ਬਸ। ਬਸ। ਹਜੇ ਕੱਚੀ ਆ। ਹਾਂ, ਸਾਰੀ ਚੰਗੀ ਹੈ ਝੋਟੀ।
ਸੁੱਖੇ ਕਿੰਨੇ ਦੀ ਦੇ ਦਈਏ ਬਾਈ ਯਾਰ?
ਮੁੱਲ ਤਾਂ ਡੇਢ ਲੱਖ ਕਰਦੇ ਆ, ਇੱਕ ਚਾਲੀ ਦੀ ਦੇ ਦਿਆਂਗੇ।
ਮੁੱਲ ਡੇਢ ਇੱਕ ਲੱਖ ਚਾਲੀ ਹਜ਼ਾਰ ਦੀ ਆਪਾਂ ਦੇ ਦਿਆਂਗੇ। ਜੇ ਕੋਈ ਆ ਕੇ ਕਹੇ ਵੀ ਯਾਰ ਲੈ ਵੀ ਸੁੱਖਿਆ ਆਪਾਂ ਚੱਕ ਪੰਜ ਸੌ ਮਾਨਤਨ ਕੀ ਕਰੇਗਾ?
ਉਹ ਮਾਨਤਾਨ ਅਗਲੇ ਦਾ ਕਰ ਦਿਆਂਗੇ।
ਠੀਕ ਹੈ ਬਾਈ। ਅੱਛਾ, ਇਹਨੂੰ ਤੋਰੀ ਮਾੜਾ ਕੱਢੀ ਬਾਹਰ ਨੂੰ ਸੁੱਖੇ ਬਈ, ਤੋਰ ਦੇ ਭਰਾ ਬਾਈ ਬਣ। ਲੈ ਵੀ ਮਿੱਤਰੋ, ਤੋਰ ਕੇ ਵੀ ਤੁਹਾਨੂੰ ਕਰਮ ਵਾਲੀ ਵਿਖਾ ਦਨੇ। ਬਹੁਤ ਖੁੱਲੀ ਡੁੱਲੀ ਮੰਨ ਲਓ ਬਾਡੀ ਬਣਤਰ ਵਾਲੀ ਝੋਟੀ ਆ, ਕੋਈ ਛੋਟੀ ਮੰਨ ਕੇ ਨਾ ਲਿਆ ਜੇ, ਪਹਿਲਾਂ ਦੱਸ ਦੇਣਾ ਤੁਹਾਨੂੰ। ਮੰਨ ਲਓ ਪੂਰੇ ਕੱਦ ਕਾਠ ਵਾਲੀ ਝੋਟੀ ਆ, ਦੇਖੋ ਕਿਰਾਂ ਦੇ ਮਿੱਤਰੋ ਬਣਦੀ ਤਣਦੀ ਲੇਵੇ ਵਾਲੀ। ਮੰਨ ਲਾ ਯਾਰ ਐਚ ਐਫ ਗਾਵਾਂ ਵਾਂਗੂ ਡੱਬੀ ਝੋਟੀ ਆ, ਬਾ ਕਮਾਲ ਸੋਹਣੀ ਸੁਨੱਖੀ ਨੀਲੀ ਰਾਵੀ ਨਸਲ ਦੇ ਵਿੱਚ। ਚਾਹੇ ਇਹਦੇ ਤੋਂ ਬੱਚੇ ਟੌਪ ਲੈ ਲਿਓ, ਕਿਉਂਕਿ ਇਹ ਕੱਟਾ ਕੋਲੇ ਤੁਹਾਡੇ ਲਾਇਆ ਹੋਇਆ, ਭਾਵੇਂ ਉਹਦੀ ਜਿਵੇਂ ਦੀ ਮਰਜ਼ੀ ਆ, ਪਰ ਕੱਟੇ ਨੂੰ ਮਾਰਕਾ ਵੇਖੋ ਕਿੱਡਾ ਚੰਗਾ ਦੇ ਗਈ ਇਹ ਕਰਮ ਵਾਲੀ। ਸੀਮਨ ਦੇ ਬਾਰੇ ਇਹਦੇ ਬਾਰੇ ਕੋਈ ਰਿਕਾਰਡ ਨਹੀਂ ਇਹ ਦੱਸਦੇ ਹੁੰਦੇ ਭਰਾ, ਕਿਉਂਕਿ ਇਹ ਹੁੰਦੇ ਹੁੰਦੇ ਵੀ ਅਸੀਂ ਖਰੀਦੀਆਂ ਬਾਈ, ਸਾਨੂੰ ਜੋ ਮਰਜ਼ੀ ਦੱਸੀ ਜਾਵੇ, ਅਸੀਂ ਕਿਸੇ ਨੂੰ ਝੂਠ ਮਾਰ ਕੇ ਨਹੀਂ ਦੇਣੀ। ਇਹ ਗੱਲ ਇਹਨਾਂ ਦੀ ਵੱਡੀ ਹੁੰਦੀ ਆ। ਜਿੰਨੇ ਵੀ ਭਰਾ ਲੁਹਾਰਾਂ ਦੀਆਂ ਮੈਂ ਵੀਡੀਓ ਬਣਾਉਣਾ ਨਾ, ਇਹਨਾਂ ਦੀਆਂ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੀ ਇਹ ਹੁੰਦਾ ਕਿ ਇਹਨਾਂ ਦੀਆਂ ਵੀਡੀਓ ਦੇ ਵਿੱਚ ਝੂਠ ਘੱਟ ਤੇ ਸੱਚਾਈ ਜ਼ਿਆਦਾ ਹੁੰਦੀ ਹੈ ਮਿੱਤਰੋ, ਕਿਉਂਕਿ ਇਹ ਲਾਂਭੇ ਤੋਂ ਬਹੁਤ ਜ਼ਿਆਦਾ ਡਰਦੇ ਆ ਭਰਾਵੋ। ਤੇ ਇਹ ਹੈਗੀ ਆ ਝੋਟੀ ਤੇ ਆ ਆ ਗਿਆ ਕੱਟਾ। ਇਹ ਕਿੰਨੇ ਦੀ ਉਮਰ ਦਾ ਫਿਰ? ਇਹਦੇ ਸਾਲ ਕੁ ਦਾ ਹੀ ਹੋ ਗਿਆ ਨਾ?
ਇਹ ਦਸਾਂ ਗਿਆਰਾਂ ਮਹੀਨਿਆਂ ਦਾ ਹੀ ਹੈ।
ਦਸਾਂ ਗਿਆਰਾਂ ਮਹੀਨਿਆਂ ਦਾ ਹੀ। ਇਹ ਕਿੰਨੇ ਦਾ ਦੇ ਦਿਆਂਗੇ ਵੀਰੇ?
ਇਹ ਮੁੱਲ ਤਾਂ ਇਹਦਾ ਸਤਾਰਾਂ ਹਜ਼ਾਰ ਕਰਦੇ ਆਪਾਂ, ਪੰਦਰਾਂ ਦਾ ਦੇ ਦਿਆਂਗੇ।
ਮੁੱਲ ਸਤਾਰਾਂ ਹਜ਼ਾਰ ਕਰਦੇ, ਪੰਦਰਾਂ ਦਾ ਦੇ ਜੇ ਕੋਈ ਕਹੇ ਯਾਰ ਮੈਂ ਇਹਦੇ ਨਾਲ ਪੁੱਤ ਦੀ ਕਰਾਂ, ਦੋਵੇਂ ਦੇ ਦੇ ਫਿਰ?
ਪੰਦਰਾਂ ਦਾ ਦੇ। ਦੋਨੇ ਦੇ ਦਿਆਂਗੇ।
ਮਾਨਤਨ ਖੁੱਲਾ?
ਖੁੱਲਾ ਕਰਾਂਗੇ ਮਾਨਤਾਨ।
ਚਲ ਠੀਕ ਹੈ। ਲੈ ਵੀ ਮਿੱਤਰੋ, ਜੇ ਜੋੜਾ ਜਾਣਾ ਹੋਇਆ ਨਾ ਤੇ ਮਾਨਤਨ ਖੁੱਲਾ ਦੀ ਇੱਥੇ ਹੀ ਵਿਖਾ ਦੇ ਕੱਟੇ ਨੂੰ ਮਾੜਾ ਜਿਹਾ ਜਾ ਕੇ ਨੇੜੇ, ਥੱਲੋਂ ਥੱਲੋਂ ਕੱਟਾ ਬਾਲਾ ਸ਼ੋਦਾ ਵੀ ਕਹਿਣ ਵਾਲੀ ਗੱਲ ਨਹੀਂ ਗੀ ਬਾਈ, ਫੁਰਤੀ ਵਾਲਾ ਕੱਟਾ।
ਹਾਂ, ਬਾਕੀ ਸਾਤੋਂ ਸੇਵਾ ਵੀ ਨਹੀਂ ਨਾ ਹੋਈ ਇਹਨਾਂ ਪਸ਼ੂਆਂ ਦੀ।
ਐਨ। ਹੂੰ, ਪਸ਼ੂ ਤੂੰ ਤਿਆਰ ਜ਼ਿਆਦੇ ਕਰੀਏ ਨਾ, ਘੱਟ ਸਮਝਦਾ ਨਾ।
ਹਾਂ।
ਚੱਲ ਵਧੀਆ ਗੱਲ ਆ, ਦੋ ਰੁਪਈਏ ਲਾ ਲੈਣਾ ਤੋਕੜਾਂ ਗੱਬਣਾ ਲੈ ਕੇ ਬਈ। ਆਹ ਗੱਲ ਹੁੰਦੀ ਆ ਜੇ ਕਮਾਈ ਕਰਨੀ ਆ ਤਾਂ ਜੇ ਦਸ ਪੰਜ ਪਸ਼ੂ ਦੁੱਧ ਤੇ ਲਾਇਆ ਤੁਹਾਡੇ ਤੇ ਤਿੰਨ ਮਹੀਆਂ ਤੁਹਾਡੀਆਂ ਡਰਾਈ ਲੈਵਲ ਤੇ ਚੱਲਣੀਆਂ ਜ਼ਰੂਰੀ ਆ, ਜਿਹੜੀਆਂ ਤੁਹਾਡਾ ਫੀਡ ਦਾ ਖਰਚਾ, ਚਾਰ ਦਾ ਖਰਚਾ, ਮੰਨ ਲਓ ਹੋਰ ਖਰਚੇ ਆ ਜਿਹੜੇ ਉਹ ਚੱਕ ਲੈਂਦੀਆਂ।
ਹਾਂ।
ਦੁੱਧ ਦਾਰੂ ਪਸ਼ੂ ਰੱਖੇ ਹੋਏ ਨਾ ਤਾਂ ਤਿੰਨ ਮਹੀਆਂ ਚਾਰ ਲੈ ਕੇ ਨਾਲ। ਹਾਂ, ਪਰ ਲਾਲਚ ਗੱਲ ਨਾ ਲੱਗੂ ਵੀ ਇਹ ਸਾਡੀ ਮੈਂ ਬਾਹਲੀ ਚੰਗੀ ਐ, ਇਹਨੂੰ ਰੱਖ ਲਈਏ। ਬਸ ਤੋਰੀ ਆਇਆ ਕਰੋ, ਜਿਹੜੇ ਦੋ ਰੁਪਈਏ
ਵਾਹ, ਆਪਾਂ ਤਾਂ ਹਜ਼ਾਰ ਪੰਜ ਸੌ ਦੇਵੇ ਤੇ ਚੱਕ।
ਹਾਂ, ਜਦੋਂ ਦੋ ਰੁਪਈਏ ਲਾਉਂਦੇ ਆ ਲਾ ਲਓ ਬਾਈ। ਬਸ ਅੱਜ ਦੇ ਸਮੇਂ ਤੇ ਤਾਂ ਦਿਹਾੜੀ ਬਣਦੀ ਹੈ ਜਿੱਥੋਂ ਉਹ ਨੱਪ ਲਓ, ਜੇਬ ਚ ਪਾ ਲਓ ਨਾ ਬਾਈ। ਅੱਛਾ, ਤੇ ਸੁੱਖੇ ਨੰਬਰ ਕਿੰਨਾ ਆ ਗਿਆ ਬਾਈ? ਦੱਸੀ ਮਾੜਾ ਜਿਹਾ ਨੰਬਰ ਕਿਹੜੇ ਤੇ ਗੱਲ ਕਰਨਾ ਹੈ, ਦੱਸੀ ਮਾੜਾ ਜਾਈ ਕਿੰਨਾ?
ਜ਼ੀਰੋ ਉਨਤਾਲੀ ਪੈਂਹਠ ਨੱਬੇ ਚਾਰ ਗਿਆਰਾਂ ਜ਼ੀਰੋ ਉਨਤਾਲੀ।
ਨੱਬੇ ਚਾਰ ਗਿਆਰਾਂ ਜ਼ੀਰੋ ਉਨਤਾਲੀ ਪੈਂਹਠ, ਨੱਬੇ ਚਾਰ ਗਿਆਰਾਂ ਜ਼ੀਰੋ ਉਨਤਾਲੀ ਪੈਂਹਠ ਬਾਈ ਉਹਨਾਂ ਦਾ ਨੰਬਰ ਆ। ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ ਆ, ਨੇੜੇ ਸ਼ਹਿਰ ਕੋਟਕਪੂਰਾ ਵਾ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।